ਜਿੰਨੇ ਕਿਲਾ ਆ ਕੇ ਜਿੱਤ ਲਿਆ ਫਤਹਾ ਕਰ ਲਿਆ ਲਾਹੌਰ ਦਾ ਜਿੰਨੇ ਫਤਹਾ ਕਰ ਲਿਆ ਸੋ ਮੈਂ ਕੋਸ਼ਿਸ਼ ਕਰਾਂਗਾ ਸ਼ਾਮੇ ਤੱਕ ਕਿੰਨਾ ਕ ਫਤਹਾ ਹੁੰਦਾ ਆ ਨਹੀਂ ਦੇ ਸਾਰਾ ਵੀ ਬੰਬ ਆ ਗਿਆ ਪਾਕਿਸਤਾਨ ਪਾਕਿਸਤਾਨ ਤੇ ਮੈਂ ਕਿਹਾ ਕੋਈ ਪਿੰਡਾਂ ਵਾਲੇ ਇਦਾਂ ਦੇ ਬੰਦੇ ਵੀ ਹੋਣੇ ਆ ਜਿੰਨੇ ਝੱਟ ਸਰਚ ਕਰਨਾ ਪਾਕਿਸਤਾਨ ਦੇ ਬੰਬ ਡਿੱਗਾ ਕਿੱਥੇ ਆ ਪਰ ਉਹ 10 ਬੰਬ ਆਇਆ ਆ ਮੰਦਰ ਮਸਜਿਦ ਗੁਰਦੁਆਰੇ ਇਹ ਬਣਤਰ ਹੈ ਜਗ ਦੀ ਜਾਣਾ ਜ਼ਰੂਰ ਜਾਣਾ ਆਏ ਹਾਏ ਹਾਏ ਵੇਖ ਲੋ ਇਹਨਾਂ ਦੇ ਵੀ ਚਾਹ ਤੇ ਆਪਾਂ ਇੰਡੀਆ ਜਾਈਏ ਇੱਕ ਪਾਸੇ ਮਸਜਿਦ ਆ हां ਤੇ ਇੱਕ ਪਾਸੇ ਉਧਰ ਗੁਰਦੁਆਰਾ ਸਾਹਿਬ ਹੈ ਜਿਹੜਾ ਅਸੀਂ ਵੇਖ ਕੇ ਆਏ ਆ ਇਹ ਕਿਲੇ ਦੇ ਵਿੱਚ ਆ ਗੁਰਦੁਆਰਾ ਸਾਹਿਬ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਿਵੇਂ ਲੱਗ ਰਿਹਾ ਮੇਰੇ ਵਲੌਗ ਅੱਜ ਹੈ ਮੇਰਾ ਪਾਕਿਸਤਾਨ ਵਿੱਚ ਚੌਥਾ ਦਿਨ ਤੇ ਅਸੀਂ ਚੱਲਿਆ ਲਾਹੌਰ ਦੀ ਸੈਰ ਕਰਨ ਬੜਾ ਘੈਂਟ ਸ਼ਹਿਰ ਆ ਸ਼ਾਹੀ ਸ਼ਹਿਰ ਲਾਹੌਰ ਉਹਦੀ ਸੈਰ ਕਰਨ ਦੇ ਹੋਟਲ ਚੋਂ ਮੈਂ ਨਿਕਲ ਚੱਲੇ ਆ ਬਾਹਰ ਬਾਕੀ ਤੁਸੀਂ ਦੱਸਦੇ ਰਹੋਗੇ ਤੁਹਾਨੂੰ ਵਲੌਗ ਮੇਰੇ ਕਿਵੇਂ ਲੱਗ ਰਹੇ ਆ ਤੇ ਮੈਂ ਹੋਰ ਵਲੌਗ ਬਣਾਵਾਂਗਾ ਰੌਣਕ ਮੇਲਾ ਲਾਉਂਦੇ ਰਵਾਂਗੇ ਤੁਹਾਡੇ ਨਾਲ ਲਓ ਜੀ ਅਸੀਂ ਚੱਲਨੇ ਆਂ ਅੰਦਰੂਨੇ ਲਾਹੌਰ ਵੇਖਣ ਤੇ ਮੈਨੂੰ ਵੀਰ ਨੇ ਕਿਹਾ ਪਿੱਛੋਂ ਵੀ ਇਹਦਾ ਮਤਲਬ ਹੈਗਾ ਅੰਦਰ ਵਾਲਾ ਲਾਹੌਰ ਵੇਖਣਾ ਸੋ ਮੈਂ ਢਿਲੋਂ ਸਾਹਿਬ ਹਣਾਣਾ ਭਾਜੀ ਨਾਲ ਚੱਲਿਆ ਤੇ ਨਾਲ ਸਾਡੇ ਵੀਰ ਜੀ ਚੱਲੇ ਕੀ ਨਾ ਵੀਰ ਜੀ ਆਪਣਾ ਜ਼ਵਾਰ ਵੇਖ ਜ਼ਵਾਰ ਵਰਕ ਕੀ ਬਾਤ ਹੈ ਵਰਕ ਆਪਣੇ ਬਹੁਤ ਹੀ ਪਿਆਰੇ ਆ ਆਪਣੇ ਭਾਈਆ ਜੀ ਵੀ ਵਰਕ ਨੇ ਮਨਮੀਤ ਭਾਜੀ ਤੇ ਬਾਕੀ ਮੇਰੇ ਦੋਸਤ ਵੀ ਆਮੀਤ ਵਰਕ ਨੂੰ ਹੀ ਤੇ ਗੋਪੀ ਵਿਰਕੁਣੀ ਤੇ ਆਪਾਂ ਸਭ ਨਾਲ ਬੈਠਿਆਂ ਤੇ ਅੱਜ ਅਸੀਂ ਵੇਖਾਂਗੇ ਲਾਹੌਰ ਇਹ ਛੋਟਾ ਜਿਹਾ ਵਲੌਗ ਅੱਜ ਮੈਂ ਲਾਹੌਰ ਦਾ ਬਣਾਉਂਗਾ ਕਿਉਂਕਿ ਮੈਂ ਜਦੋਂ ਅਗਲੀ ਵਾਰੀ ਆਇਆ ਉਹ ਸਾਰੇ ਤਾਂ ਬਣਾ ਲਾਂਗੇ ਆਪਾਂ ਤੇ ਹੁਣ ਆਪਾਂ ਅੰਦਰ ਵੇਖਣ ਚੱਲੇ ਆਂ ਲਾਹੌਰ ਦਾ ਅੰਦਰਲਾ ਦ੍ਰਿਸ਼ ਜਿਵੇਂ ਆਪਾਂ ਜਾਣਾਂ ਜੀ ਲਾਹੌਰ ਜਿਹੜਾ ਨਾ ਪਹਿਲਾਂ ਗੋਵੇ ਹੁੰਦੇ ਸਨ ਇਹਦੇ 12 ਗੇਟ ਸਨ 12 ਦਰਵਾਜ਼ੇ ਸਨ 12 ਦਰਵਾਜ਼ੇ ਲਾਹੌਰ ਉਹਦੇ ਅੰਦਰ ਅੰਦਰ ਸੀ ਬੋਲ ਸੀ ਹੁੰਦੇ ਅੰਦਰ ਅੰਦਰ ਲਾਹੌਰ ਸੀ ਉਹ ਦਵਾਰ ਸਿਟੀ ਲਾਹੌਰ ਵਾਲ ਸਿਟੀ ਸਾਰਾ ਜਿਹਨੇ ਕਿਲਾ ਆ ਕੇ ਜਿੱਤ ਲਿਆ ਫਤਹ ਕਰ ਲਿਆ ਲਾਹ ਜਿਹਨੇ ਫਤੇ ਕਰ ਲਿਆ ਸੋ ਮੈਂ ਕੋਸ਼ਿਸ਼ ਕਰਾਂਗਾ ਸ਼ਾਮੇ ਤੱਕ ਕਿੰਨਾ ਕੁ ਫਤੇ ਹੁੰਦਾ ਆ ਨਹੀਂ ਦੇ ਲਾਹੌਰ ਵਸਾਦਾ ਕਿਲੇ ਦਾ ਪਤਾ ਨਹੀਂ ਤੈਨੂੰ ਗੱਡੀ ਰਾਹ ਨਹੀਂ ਦੇਣ ਦੀ ਕਿਲਾ ਫਤੇ ਤੇ ਬਾਕੀ ਇਹ ਆ ਵੀ ਲਾਹੌਰ ਮਿੱਤਰੋ ਉਹ ਦੂਜੀ ਗੱਲ ਇੱਕ ਹੋਰ ਮੈਂ ਦੱਸਦਿਆਂ ਮਾਝੇ ਵਾਲਿਆਂ ਨੂੰ ਜਿੰਨਾ ਪੱਕੀ ਫੜੀ ਜਿੰਨੇ ਵੇਖਿਆ ਨੇ ਲਾਹੌਰ ਵੇਖੇ ਕਾਰਨ ਔਰ ਕਾਕੂ ਨਹੀਂ ਜੋ ਦੇਰਗਾ ਲਾਹੌਰ ਦੇ ਕਾ ਆਪਣੀ ਖੂਬਸੂਰਤੀ ਆ ਲਾਹੌਰ ਲਾਹੌਰੀ ਆ ਜੀ ਇਹਨ ਦਾ ਭਾਵ ਜਿੱਦਾਂ ਉਹ ਕਹਿੰਦਾ ਨਹੀਂ ਆ ਵੀ ਟੀਚਰ ਇੱਕ ਪੁੱਛਦਾ ਬੱਚੇ ਨੂੰ ਵੀ ਬੇਟਾ ਕੰਪਿਊਟਰ ਕੀ ਆ ਕਹਿੰਦਾ ਕੰਪਿਊਟਰ ਕੰਪਿਊਟਰ ਹੀ ਆ ਜੀ ਉਹ ਕੰਮ ਹੈ ਲੋਰ ਲੋਰੀਆ ਲੋਰ ਸ਼ਹਿਰ ਦੀ ਰੀਸ ਨਹੀਂ ਆਉ ਤੁਹਾਨੂੰ ਮੜਾ ਬਾਹਰਲਾ ਦ੍ਰਿਸ਼ ਵਿਖਾ ਦੇਣਾ ਤੇ ਬਾਕੀ ਉੱਥੇ ਜਾ ਕੇ ਫੇਰ ਕਰੂੰ ਕੰਟੀਨਿਊ ਬੈਟਰੀ ਲੋ ਆ ਜੇਲ ਰੋਡ ਵਾਲੇ ਪਾਸੇ ਨੂੰ ਜਾਂਨੇ ਆਪਾਂ ਮਾਨਸਾ ਦਾ ਬਹੁਤ ਸੋਹਣਾ ਗੀਤ ਆ ਮੰਦਿਰ ਮਸਜਿਦ ਗੁਰਦੁਆਰੇ ਇਹ ਬਣਤਰਿਆ ਜਗ ਦੀ ਬਹੁਤ ਸਾਹਮਣੇ ਮਸਜਿਦ ਆ ਗਈ ਆ ਜੀ ਦਰبار کون ਆ ਗਿਆ ਬੰਬ ਆ ਗਿਆ ਬੰਬ ਆ ਗਿਆ ਮੇਰਾ ਕੀ ਕਸੂਰ ਜਿਪਸਾਂ ਦੇ ਆ ਗਿਆ ਲਾਹੌਰ ਵਿੱਚ ਹੁਣ ਬੰਬ ਆ ਗਿਆ ਪਾਜੀ ਨੇ ਜਿਹੜਾ ਅੱਜ ਵਲੌਗ ਪਾਇਆ ਉੱਤੇ ਲਿਖਿਆ ਵੀ ਬੰਬ ਆ ਗਿਆ ਪਾਕਿਸਤਾਨ ਪਾਕਿਸਤਾਨ ਤੇ ਮੈਂ ਕਹਾ ਕੋਈ ਪਿੰਡਾਂ ਵਾਲੇ ਇਦਾਂ ਦੇ ਬੰਦੇ ਵੀ ਹੋਣੇ ਆ ਜਿੰਨਾਂ ਨੇ ਚੱਟ ਸਰਚ ਕਰਨਾ ਪਾਕਿਸਤਾਨ 'ਚ ਬੰਬ ਡਿੱਗਾ ਕਿੱਥੇ ਆ ਪਰ ਉਹ ਦਾਸ ਬੰਬ ਆਇਆ ਆ ਉਹ ਨਹੀਂ ਤੁਸੀਂ ਸੋਚਣਾ ਜਿਹੜਾ ਤੁਸੀਂ ਹਮੇਸ਼ਾ ਸੋਚਦੇ ਹੋ ਵੀ ਇੱਕ ਹੋਰ ਮੈਂ ਗੱਲ ਦੱਸਣੀ ਤੁਹਾਨੂੰ ਵੀ ਦਿਮਾਗ 'ਚ ਚੀਜ਼ਾਂ ਕੱਢ ਦੋ ਵੀ ਖਰੇ ਪਾਕਿਸਤਾਨ ਜਾਂਦਾ ਕੀ ਹੋ ਜਾਣਾ ਕੱਲ ਦੀ ਸਾਡੀ ਇੱਕ ਭੈਣ ਹੀ ਆਈ ਹੈ ਵਿਚਾਰੀ ਮਹਾਲੀ ਤੋਂ ਉਹ ਰਾਤੀ ਸਾਨੂੰ ਫੋਨ ਕਰਕੇ ਆਂਦੇ ਵੀ ਕਿੱਥੇ ਜੇ ਜੇ 15 ਮਿੰਟ ਹੋਟਲ 'ਚ ਨਿਕਲਣੇ ਮੈਂ ਭਾਈ ਨੂੰ ਕਿਹਾ ਮੈਂ ਕਿਹਾ ਇਹਨਾਂ ਨੂੰ ਮੈਂ ਡਰਾ ਦਿੰਨਾ ਮੈਂ ਕਿਹਾ ਵੀ ਥੱਲੇ ਨਾ ਹੀ ਤਰ੍ਹਾਂ ਦੇ ਗੋਲੀ ਬੜੀ ਚੱਲਣ ਦੀ ਹੈ ਡਰਾਉਣਾ ਹੀ ਉਹਨਾਂ ਨੂੰ ਤੇ ਭਾਜੀ ਹੁਣੀ ਬਸ ਜਿਹੜਾ ਡਰਾਉਂਦੇ ਨੇ ਬੰਦੇ ਨੂੰ ਜੇ ਮੇਰੇ ਮੈਂ ਹੋਵਾਂ ਨਾ ਇੱਥੇ ਪਹਿਲਾਂ ਰੈਂਦਾ ਤੇ ਮੈਂ ਬਾਰਡਰ ਦੇ ਨੂੰ ਕਹਾਂ ਵੀ ਤਨ੍ਹਾਈ ਦੇ ਚਾਰ ਪੰਜ ਬੈਟਿੰਗ ਪਾਕਿਸਤਾਨ ਵਾਲਾ ਮਰਾਉਣੀ ਆਂ ਚੁੱਪ ਕਰਕੇ ਮਾਰ ਲਈ ਨਹੀਂ ਤੇ ਬਾਹਰ ਨਹੀਂ ਹੁੰਦਣਾ ਤੇ ਆਹ ਲੈ ਜੀ ਚੌਂਕ ਬੰਬ ਆ ਗਿਆ ਬੰਬ ਬੰਬ ਆ ਗਿਆ ਜੀ ਅਜ਼ੀਜ਼ ਤੁਸੀਂ ਜੇਲ੍ਹ ਕੋਲੋਂ ਲੰਘਦੇ ਹੋ ਤੁਹਾਡੇ ਖੱਬੇ ਪਾਸੇ ਜੇਲ੍ਹ ਹੈ ਸੈਂਟਰਲ ਜੇਲ੍ਹ ਲੋ ਇਧਰ ਹਾਂਜੀ ਲਓ ਜੀ ਖੱਬੇ ਪਾਸੇ ਜੇਲ੍ਹ ਆ ਸੈਂਟਰਲ ਜੇਲ੍ਹ ਲਾਹੌਰ ਦੀ ਲਾਹੌਰ ਕਾਲਜ ਯੂਨੀਵਰਸਿਟੀ ਯੂ-ਟਰਨ ਮਾਰ ਕੇ ਚਲੋ ਬਾਕੀ ਅੱਗੇ ਜਾ ਕੇ ਮੇਰੀ ਬਾਹਨ ਵਾਲ ਪਿਆ ਜਲੇ ਮੈਂ ਗਾਂ ਜਾ ਕੇ ਦਿਖਾਉਣਾ ਤੁਹਾਨੂੰ ਸਤਿ ਸ੍ਰੀ ਅਕਾਲ ਹਾਂ ਪੁਰਾਣਾ ਲਾਹੌਰ ਪੁਰਾਣਾ ਲਾਹੌਰ ਜਿੱਥੇ ਬਖ ਦੋਤੇ ਆ ਇਹ ਤਾਂ ਪਿਛੇ ਸਾਰੀ ਬੈਕ ਸਾਈਡ ਤੇ ਹੁਣ ਮਾਰਕੀਟ ਹੈ ਹਾਂ ਜਿੱਥੇ ਨੂੰ ਹੀਰਾ ਮੰਡੀ ਦੇ ਨਾਲ ਨਾਲ ਵੀ ਆਦ ਕਿਤਾ ਜਾਂਦਾ ਹੈ ਉਹ ਸਾਰੀ ਉਹ ਪਿੱਛੇ ਬਾਜ਼ਾਰ ਅੱਛਾ ਜੀ ਇਹ ਹੀਰਾ ਮੰਡੀ ਦਾ ਬਾਜ਼ਾਰ ਜਿਹੜਾ ਪਿੱਛੇ ਆ ਇਹ ਹੁਣ ਆਪਾਂ ਵੜ ਗਏ ਕਿਲੇ ਜਿਹੜੇ ਵਾਲੇ ਸਾਈਡ ਤੇ ਜਾਣਾ ਵਾ ਆ ਵਾ ਇਹ ਰੈਸਟੋਰੈਂਟ ਪੁਰਾਣੀਆਂ ਹਵੇਲੀਆਂ ਹਾਂਜੀ ਹੁਣ ਰੈਸਟੋਰੈਂਟ ਬਣੇ ਆ ਇਹ ਇਹ ਬਾਜ਼ਾਰ ਹੈ ਹਾਂ ਪੁਰਾਣੇ ਤੇ ਮੜਾ ਜੇ ਨਾ ਸਾਡੇ ਜਿਹੜੇ ਪੰਜਾਬ ਵਾਲਿਆਂ ਨੂੰ ਇਹ ਵੀ ਬੜੀ ਚਾਹਤ ਨਹੀਂ ਬਾਜ਼ਾਰ ਵੇਖੇ ਕਿਦਾਂ ਦੇ ਆ ਪੁਰਾਣੇ ਇਹ ਮੜੀ ਜੀ ਦੁਕਾਨ ਵਿੱਚ ਹੋ ਜੇ ਜਾ ਕੇ ਵਿਖਾ ਦੋ ਇਹਨਾਂ ਨੂੰ ਆ ਜੋ ਨੇੜੇ ਇਹ ਇੱਕ ਕਾਦੀ ਦੁਕਾਨ ਹੈ ਕੀ ਕੀ ਆ ਆਓ ਜੀ ਕਾਦੀ ਦੁਕਾਨ ਹੈ ਹਾਂ ਦੇਖ ਤੇ ਮੈਨੂੰ ਰਿਆ ਵਧੇਰਾ ਕੁਝ ਪਰ ਮੈਨੂੰ ਨਾਂ ਨਹੀਂ ਪਤਾ ਚੀਜ਼ਾਂ ਦੇ ਅਛਾ ਘੋੜੇ ਆ ਇਹ ਘੋੜੇ ਦੇ ਬਸੈਰ ਕਰੋਂਦੇ ਬਣਾ ਕੇ ਭਾਈ ਹਾਂ ਕੀ ਬਾਤ ਆ ਇਹ ਅੱਲਾਹ ਹੋਰ ਦੇ ਕਿਲੇ ਦੀਆਂ ਰੌਣਕਾਂ ਟਰਾਂਸਫਾਰਮ ਹੀ ਪੁਰਾਣੇ ਆ ਉਹ ਟਰਾਂਸਫਾਰਮ ਦਿਖਾਓ ਤਾਂ ਨੂੰ ਇਹ ਚੋਰਾ ਵਾਸਤੇ ਆ ਵੀ ਇੱਥੋਂ ਤੇਲ ਕੱਢ ਕੇ ਦਿਖਾਓ ਮਨ ਜਾਗਾ ਲਾਹੌਰ ਆ ਕੇ ਜੇ ਚੋਰ ਇੱਥੋਂ ਤੇਲ ਕੱਢ ਕੇ ਵਿਖਾ ਦੇਣਗੇ ਤੇ ਮੈਂ ਮਨ ਜਾਗਾ ਲਾਹੌਰ ਦੇ ਪੁਰਾਣੇ ਟਰਾਂਸਫਾਰਮ ਭਾਜੀ ਮੈਂ ਭਾਜੀ ਇਧਰ ਲੰਗੇ ਨਹੀਂ ਜਾਣਾ ਆਪਣੇ ਕੋ ਤੇ ਲਓ ਜੀ ਅਹੀਂ ਹੋ ਗਏ ਕਿਲੇ ਚ ਐਂਟਰ ਇਹ ਕਿਲੇ ਦਾ ਦਰਸ਼ ਹਾਂ ਕਹਿੰਦੇ ਕਿਲੇ ਚ ਹੁਣ ਐਂਟਰ ਹੋਏ ਹਾਂ ਹਾਂਜੀ ਉਹ ਇਹਦੇ ਨਾਲ ਦਾ ਭਾਜੀ ਢਿੱਲੋ ਸਾਹਿਬ ਨੇ ਮੇਰੇ ਨਾਲ ਘਰ ਇਹਦੇ ਨਾਲ ਦਾ ਦਰਵਾਜ਼ਾ ਲਵਾਉਣਾ ਹੈ ਨਾ ਢਿੱਲੋ ਸਾਹਿਬ ਜਿਹੜੀ ਕੋਠੀ ਪਾਉਂਦੇ ਚ ਇਹਦੇ ਨਾਲ ਦਾ ਦਰਵਾਜ਼ਾ ਲਵਾਉਣਾ ਬੰਦਾ ਐਂ ਵੇਖੇ ਇਮਾਰਤ ਕੋਈ ਮੈਨੂੰ ਲਾਹੌਰ ਲੈ ਜਾਓ ਮੈਂ ਐ ਕਰਨਾ ਕਿਹੇ ਤਰੀਕੇ ਨਾਲ ਕਿ ਧੌਣ ਜੇ ਐ ਕਿਲਾ ਹੀ ਰਵੇ ਆਹਾਹਾ ਕਿਲੇ ਦੀਆਂ ਰੌਣਕਾਂ ਬੜੀ ਭਾਜੀ ਰੌਣਕ ਹੈ ਇੱਥੇ ਉਹ ਗੁਰਦੁਆਰਾ ਐ ਸਾਈ ਗਾਦੀ ਵਾਸੀ ਮਸਜਿਦ ਐ ਕਿਲਾ ਅੱਛਾ ਜੀ ਇੱਧਰ ਕਿਲਾ ਆ ਤੇ ਉਹ ਸਾਹਮਣੇ ਦਿਖਾਓ ਗੁਰਦੁਆਰਾ ਸਾਹਿਬ ਐ ਕਿਲੇ ਦੇ ਵਿੱਚ ਗੁਰਦੁਤਾਰ ਸਾਹਿਬ ਦਾ ਭਾਜੀ ਕੀ ਨਾਮ ਇੱਥੇ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਤੇ ਇੱਧਰ ਕਿਲਾ ਆ ਤੇ ਉਹ ਮਸਜਿਦ ਐ ਜੀ ਮੰਦਰ ਮਸਜਿਦ ਗੁਰਦੁਆਰੇ ਇਹ ਬਣਤਰ ਹੈ ਜਗ ਦੀ ਇਹ ਕਿਲੇ ਦਾ ਮਾਹੌਲ ਆਓ ਆਪਾਂ ਭਾਈ ਹੁਣ ਕਿਹੜੇ ਪਾਸੇ ਜਾਣਾ ਹੈ ਪੱਕੇਲੇ ਵਾਲੇ ਪਾਸੇ ਹੈ ਇਧਰ ਨੂੰ ਚਲਦੇ ਆ ਜੋ ਕਿਲੇ ਵਾਲੇ ਪਾਸੇ ਚਲਦੇ ਕੀ ਹਾਲ ਜੀ ਠੀਕ ਹੈ ਕੈਮ ਜੇ ਬੜੀ ਗੌਰ ਨਾਲ ਵਹਿੰਦੇ ਜੇ ਆਏ ਹਾਏ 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 ਤੁਸੀਂ ਪੰਜਾਬ ਦੇ ਜੇ ਤੁਸੀਂ ਪੰਜਾਬ ਵਾਲੇ ਜੇ ਕੀ ਕੰਮ ਕੀ ਕਰਦੇ ਜੀ ਹੈ ਜੀ ਐਮ ਸ਼ੂਜ਼ ਅਚੇ ਪੁਜਾਬੀ ਚ ਦੱਸ ਜਿੱਤੇ ਬੂਟ ਵਗੈਰਾ ਜਿੱਤਾ ਐਦਾਂ ਦੱਸ ਨਾ ਜਿੱਦਾਂ ਹੁਣ ਕੈਨੇਡਾ ਅਮਰੀਕਾ ਲੋਕ ਇਹਦੇ ਵੀ ਉੱਥੇ ਪੁੱਛੀਏ ਨਾ ਕੀ ਕੰਮ ਕਰਦੇ ਜੀ ਉਹ ਕਹਿੰਦੇ ਮੈਂ ਮੰਮੀ ਕੰਸਟਰਕਸ਼ਨ ਵਾਲਿਆਂ ਦਾ ਕੰਮ ਕਰਦਾ ਉਹਦੀ ਮੰਮੀ ਕਹਿੰਦੀ ਪੁੱਤ ਪੰਜਾਬੀ ਦੱਸ ਕਹਿੰਦਾ ਦਿਹਾੜੀ ਜਾਂਦਾ ਕਹਿੰਦੇ ਦਵਾ ਹੁਣ ਆ ਕੰਮ ਕਰਨੇ ਪੈਂਦਾ ਜਾ ਇਹ ਕਰਕੇ ਅੰਗਰੇਜ਼ੀ ਨਹੀਂ ਦੱਸਣਾ ਜਿਹੜਾ ਕੰਮ ਪੰਜਾਬੀ ਚ ਦੱਸਣਾ ਹੈ ਹੈ ਨਾ ਹੁਣ ਤੂੰ ਮੈਨੂੰ ਕਿਹਾ ਫੈਕਟਰੀ ਲਾਈਨ ਤੇ ਮੈਂ ਸੋਚਣਾ ਖਰੇ ਕਿੱਡਾ ਦਾ ਸੁਪਰਵਾਈਜ਼ਰ ਹੈ ਤੇ ਦੱਸਿਆ ਤੂੰ ਮੈਨੂੰ ਹੁਣ ਵੀ ਮੈਂ ਉਹਦੇ ਬੂਟ ਪੜ ਬਣਾਉਣਾ ਹਾਂ ਪਾਜਾ ਫੇਰ ਹਾਂ ਵੀਰ ਲਈ ਹੈ ਮੈਂ ਬਸ ਵੇਲਾ ਵੈਰੀ ਗੁੱਡ ਉਹ ਕਹਿੰਦੇ ਤੁਹਾਡੇ ਪਾਕਿਸਤਾਨੀ ਕਹਿੰਦੇ ਵੀ ਇਹ ਕੰਮ ਛੱਡੀ ਇਹਨਾਂ ਦਾ ਬਣਾਣੀ ਆ ਹਾਂ ਕੰਮ ਕਰੀ ਲੱਗਦਾ ਨੇ ਹਾਂ ਉਧਰ ਹੋਈ ਆ ਪਾਣ ਆਜੋ ਨਾਲ ਜਾਣਾ ਹੀ ਇਹ ਰਾ ਉਹਨਾਂ ਕਮੇਲਾ ਜੀ ਕਿਲੇ 'ਚ ਬਹੁਤ ਲੋਕ ਇੱਥੇ ਪਿਆਰ ਦਿੰਦੇ ਆ ਕਿ ਨਹੀਂ ਢਿਲੋ ਸਾਹਿਬ ਇਹ ਬੰਦੇ ਚਾਹ ਚੜਦਾ ਇਹਨਾਂ ਨੂੰ ਵੀ ਤੁਸੀਂ ਪੰਜਾਬ ਤੋਂ ਆਏ ਹੋ ਜਿਵੇਂ ਸਾਨੂੰ ਕੋਈ ਉੱਥੇ ਜਾ ਕੇ ਕਹੂਗਾ ਵੀ ਅਸੀਂ ਉਧਰੋਂ ਆਏ ਆ ਤੇ ਸਾਨੂੰ ਚਾਹ ਚੜੂਗਾ ਉਦਾਂ ਹੀ ਇਹਨਾਂ ਨੂੰ ਚੜਦਾ ਠੀਕ ਹੋ ਵੀਰ ਹਾਂ ਵਧੀਆ ਠੀਕ ਹੈ ਜੀ ਠੀਕ ਹੈ ਕੀ ਹਾਲ ਹੈ ਵੀਰ ਹਾਂ ਸਦਾ ਬੜਾ ਆ ਸੋਣਾ ਹਸਦਾ ਉੱਥੋਂ ਆ ਰਹੇ ਨੇ ਤੁਸੀਂ ਬਾਵਲਪੁਰੋਂ ਕਿੱਥੋਂ ਬਾਵਲਪੁਰੋਂ ਅੱਛਾ ਬਾਵਲਪੁਰੋਂ ਹਾਂਜੀ ਇੰਡੀਆ ਤੋਂ ਆਏ ਹੋ ਹਾਂ ਇੰਡੀਆ ਤੋਂ ਆਏ ਆ ਜਾਣਾ ਜੇ ਜਾਣਾ ਜ਼ਰੂਰ ਜਾਣਾ ਆਏ ਹਾਂ ਹਾਂ ਵੇਖ ਲਓ ਇਹਨਾਂ ਦੀ ਵੀ ਚਾਹ ਤੇ ਅਬ ਇੰਡੀਆ ਜਾਈਏ ਹੈ ਅਸੀਂ ਆਪ ਹਿੰਦੂ ਹਿੰਦੂ ਆਪ ਹਿੰਦੂ ਜੇ ਕਿੱਥੋਂ ਇੰਡੀਆ ਤੋਂ ਕਿੱਥੋਂ ਇੰਡੀਆ ਤੋਂ ਉਵੇਂ ਮੇਰੇ ਰਿਸ਼ਤੇਦਾਰ ਬਠਿੰਡੇ ਵਿੱਚ ਰਹਿੰਦੇ ਨੇ ਅੱਛਾ ਜੀ ਹਾਂਜੀ ਹਾਂ ਬਠਿੰਡੇ ਇਹਨਾਂ ਦੇ ਰਿਸ਼ਤੇਦਾਰ ਅਸੀਂ ਬੇਸਿਕਲੀ ਪਾਕਿਸਤਾਨੀ ਆ ਬਾਵਲਪੁਰ ਤੋਂ ਸਾਡਾ ਤਾਲੂਕ ਹੈ ਤੇ ਮੇਰਾ ਨਾਮ ਸ਼ੰਕਰ ਹੈ ਹਾਂ ਇੰਡੀਆ ਵੀ ਸਾਡੇ ਰਿਸ਼ਤੇਦਾਰ ਰਹਿੰਦੇ ਨੇ ਲੇਕਿਨ ਇੱਕ ਅਸੀਂ ਜਿਹੜੀ ਸਾਡੀ ਮੁਹੱਬਤ ਉਹ ਪਾਕਿਸਤਾਨ ਨਾਲ ਸਾਡੇ ਆਵਾ ਜਦਾਦ ਇੱਥੇ ਦੇ ਰਹੇ ਸਾਰੇ ਬਾਵਲ ਜਿਹੜਾ ਪਿੰਡ ਹੈ ਪਾਵਲ ਬਾਵਲਪੁਰ ਬਾਵਲਪੁਰ ਕਿਹੜਾ ਪਿੰਡ ਹੈ ਪਿੰਡ ਨਹੀਂਗਾ ਬਾਵਲਪੁਰ ਇੱਕ ਪੂਰਾ ਸ਼ਹਿਰ ਹੈ ਪਤਾ ਮੈਨੂੰ ਨਹੀਂ ਅਗੋ ਪਿੰਡ ਇਸਲਾਮੀ ਕਲੋਨੀ ਸਾਡਾ ਹੈਗਾ ਘਰ ਇਸਲਾਮੀਆ ਕਲੋਨੀ ਸਾਡਾ ਘਰ ਹੈ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਘਰ ਹੈਗਾ ਹਾਂ ਇਹ ਸਾਰੇ ਉੱਥੋਂ ਦੇ ਬੰਦੇ ਹਾਂ ਸਾਰੇ ਉੱਥੋਂ ਚਲ ਵਧੀਆ ਲਓ ਯਾਰ ਘੁੰਮਣਾ ਇਹਦੇ ਕੀ ਤੁਹਾਡੇ ਚੈਨਲ ਦਾ ਨਾਮ ਹੈ ਫਿਰ ਇਹ ਇਹ ਪੰਜਾਬੀ ਲਹਿਰ ਧਿੰਨੋ ਸਾਹਿਬ ਇਹ ਪੰਜਾਬੀ ਲਹਿਰ ਪੰਜਾਬੀ ਲਹਿਰ ਤੇ ਇਹ ਗੁਰਜੰਟੋਠੀ ਹੈ ਗੁਰਜੰਟੋਠੀ ਹਾਂ ਤੁਸੀਂ ਤੋਂ ਵੀ ਇੰਡੀਆ ਤੋਂ ਇਹ ਇੱਥੇ ਦੇ ਹੀ ਆਂ ਹਾਂਜੀ ਹਾਂਜੀ ਤੇ ਜਦੋਂ ਤੁਸੀਂ ਵੇਖਣਾ ਤੁਹਾਨੂੰ ਆਪੇ ਪਤਾ ਲੱਗਣਾ ਜਿਹੜੇ ਥੋੜੇ ਟੇਡੇ ਫੋਨਾਂ ਬਣੇ ਹੋਊਗੀ ਉਹ ਆ ਫੋਨ ਦੀ ਹੈ ਗੁਰਜੰਟੋਠੀ ਦੀ ਤੁਸੀਂ ਦੋਵਾਂ ਦੇ ਵੇਖਣਾ ਹੈ ਠੀਕ ਹੈ ਠੀਕ ਹੈ ਯੂ ਆਰ ਮਾਈ ਕਸਟਮਰ ਨਾਓ ਇਹ ਮੇਰਾ ਗਾ ਗਿਆ ਠੀਕ ਹੋ ਗਿਆ ਓਕੇ ਓਕੇ ਇਹ ਸਮਝ ਲਓ ਮੈਂ ਗੱਲਾਂ ਨਾਲ ਹੀ ਲਈ ਫਿਰਨਿਆ ਇੱਕ ਸਬਸਕ੍ਰਾਈਬਰ ਆ ਇਹ ਆਪਾਂ ਨੂੰ ਡਾਲਰ ਬਣਾ ਕੇ ਦੇਣਗੇ ਬੰਦੇ ਆਹਾ ਆ ਕਿਲੇ ਦਾ ਮਾਹੌਲ ਆ ਕਿੰਨਾ ਦੀ ਆ ਵੀ ਮੁੜਿਆ ਆ ਇੱਧਰ ਯਾਰ ਇੰਟਰਵਿਊ ਕਰਦੇ ਆ ਵੇ ਨਾ ਨਾ ਦੱਸਿਆ ਕਿਹਨੇ ਕਿਹ ਜਿਹੜਾ ਚੈਨਲ ਵੇਖਦਾ ਉਹ ਪੰਜਾਬੀ ਦਾ ਓਏ ਜੀ ਓਏ ਤੂੰ ਤੇ ਬੰਦਾ ਹੀ ਆਪਣਾ ਏ ਆ ਜੀ ਏ ਢਿਲੋ ਸਾਹਮਣਾਂ ਦਾ ਮੇਨ ਗਾ ਗਿਆ ਜਿਹੜਾ ਸਾਡੇ ਚੈਨਲ ਨੂੰ ਵੇਂਦਾ ਉਹ ਸਾਡਾ ਗਾ ਗਿਆ ਬਿਲਕੁਲ ਇੱਕ ਮਿੰਟ ਵਿੱਚ ਬ੍ਰੇਕ ਨਹੀਂ ਮੱਝਣੀ ਤੇ ਗਾ ਨਹੀਂ ਕੱਢਣਾ ਹਾਂ ਤੇ ਜੇ ਸਾਨੂੰ ਪਤਾ ਲੱਗਾ ਹੁਣ ਆਪਾਂ ਨਵਾਂ ਸਾਡੇ ਗਵਰਨਮੈਂਟ ਨਾਲ ਗੱਲ ਚੱਲਣ ਢੀ ਆ ਜਿਹੜਾ ਬੰਦਾ ਦੋ ਤਿੰਨ ਮਿੰਟ ਗਾਹ ਕੱਢੂਗਾ ਉੱਤੇ ਫਿਰ ਅਸੀਂ ਕੇਸ ਕਰਾਇਆ ਕਰਾਂਗੇ ਕੀ ਹੋ ਗਿਆ ਹੋਰ ਭਾਈ ਸਾਹਿਬ ਕੀ ਹਾਲ ਜੀ ਕੀ ਕਰਦੇ ਚਲੋ ਸ਼ੁਗਰੀ ਚਾਹੀਦਾ ਵਾਰ ਵਾਇਗ ਨਹੀਂ ਜਿੱਦਾਂ ਹਾਈ ਕੋਰਟ ਦੇ ਵਕੀਲ ਹੁੰਦਾ ਕੀ ਕੰਮ ਕਰਦੇ ਆ ਮਸੀ ਲੱਕੜੀ ਦਾ ਲੱਕੜੀ ਦਾ ਮਤਲਬ ਕੀ ਲੱਕੜ ਹੈ ਫਰਨੀਚਰ ਦਾ ਕੰਮ ਕੀ ਬਾਤ ਹੈ ਵੀਰ ਸੋਵੇ ਸਾਫੇ ਬਣਾਉਂਦਾ ਆ ਆਜੋ ਪਾੜੇ ਤੁਸੀਂ ਵੀ ਆਜੋ ਉਹਨਾਂ ਨੂੰ ਲੈ ਆਉਣੀ ਨਹੀਂ ਦੂਰ ਰੱਖੀ ਹੋਰ ਉਹ ਨਾ ਇੰਨਾ ਧੂਆਂ ਮੇਰੇ ਅੰਦਰ ਹੀ ਵਾਰਦੇ ਇਹ ਵੀ ਇੱਥੇ ਲੋਗ ਰਹਿੰਦੇ ਕਿੱਥੋਂ ਦੇ ਜੀ ਅਸੀਂ ਇੱਥੋਂ ਦੇ ਲਾਹੌਰ ਦੇ ਹਾਂ ਠੀਕ ਹੈ ਦੋਵੇਂ ਚਲ ਵਧੀਆ ਯਾਰ ਮੇਰੇ ਕੇ ਖੁਸ਼ੀ ਹੋਈ ਅੱਗੇ ਅੱਗੇ ਵੇਨੇ ਹੁਣ ਅੱਗੇ ਅੱਗੇ ਬੰਦੇ ਨੂੰ ਮਿਲਦੇ ਆ ਇੱਕ ਦਰਵਾਜ਼ਾ ਉਧਰ ਵੇਖਿਆ ਹਾਂਜੀ ਇੱਕ ਦਰਵਾਜ਼ਾ ਆ ਆ اچھا ਇੱਕ ਦਰਵਾਜ਼ਾ ਇਹ ਹੈ ਲਾਹੌਰ ਦਾ ਇਹ ਮਤਲਬ ਇਹ ਉਹਦਾ ਬੰਦ ਕੀਤਾ ਇਧਰੋਂ ਨਹੀਂ ਆਉਣ ਜਾਣ ਦਿੰਦੇ ਨਹੀਂ ਇਹ ਬੰਦ ਕੀਤਾ ਉਹ مین ਆਊਟਸਾਈਡ ਜਿਹੜਾ ਸੁੱਲਾ ਟੂਰਿਸਟ ਵਾਸਤੇ ਹੈ ਦੋ ਦਰਵਾਜ਼ੇ ਆ ਜੀ ਕਿਲੇ ਦੇ ਇੱਕ ਉਹ ਨਹੀਂ ਇਹ ਦਰਵਾਜ਼ੇ ਨਹੀਂ ਇੱਥੇ ਜਿਹੜੇ ਹੁਣ ਤੁਸੀਂ ਮੈਨੂੰ ਵਿਖਾਏ ਮੈਂ ਉਹਨਾਂ ਦੀ ਗੱਲ ਕਰਾਂਗਾ ਗੱਲ ਦਰਵਾਜੇ ਕਿੰਨੇ ਆ ਜੀ ਪਰ ਆ ਦੋਹਾਂ ਜਿਹੜੇ ਭਾਜੀ ਉਹਨਾਂ ਨੇ ਮੈਨੂੰ ਦਿਖਾਏ ਆ ਲੈਓ ਹਾਂ ਨਹੀਂ ਯਾਰ ਖਾ ਦ ਕਿੱਥੋਂ ਦੇ ਜੀ ਸੀ ਮੱਥਾ ਲਾ ਪ੍ਰਿਆ ਦਾ ਹਾਂ ਸੀ ਆ ਪਾਣੀਆ ਤਲਾ ਦੇ ਹੈ ਮੱਥਾ ਟੇਕਣ ਆਇਆ ਲਾਹੌਰ ਦੇ ਹਾਂ ਮੱਥਾ ਟੇਕਣ ਆਇਆ ਹਾਂ ਮੱਥਾ ਟੇਕਣ ਆਇਆ ਯਾਰ ਚਲ ਟਕਾ ਲਿਆ ਜਾ ਕੇ ਨਾਲ ਤਾਂ ਨਹੀਂ ਜਾਣ ਦਿੰਦੇ ਅੰਦਰ ਲਾ ਜੋ ਕਿੱਥੇ ਨਹੀਂ ਜਾਣ ਦਿੰਦੇ ਤੁਹਾਨੂੰ ਦੁਆਰੇ ਅੱਛਾ ਕਿ ਤੁਹਾਨੂੰ ਕਿਹਨਾਂ ਜਾਣ ਦਿੰਦੇ ਨਹੀਂ ਅੱਛਾ ਸਿਕਨ ਨਾ ਹੀ ਗਿਆ ਸਾਂਭੇ ਲਈ ਜਾਣ ਦਿੰਦੇ। ਤੇਰੇ ਵਾਲ ਬੜੇ ਸੋਨੇ ਆ। ਤੁਹਾਡੇ ਵੀ ਦਾੜੀ ਦੇ ਵਾਲ ਬੜੇ ਚਲੋ ਚਲੋ ਚਲੋ। ਖੇਚ ਲੋ ਖੇਚ ਲੋ। ਫਿਲਟਰ ਹੀ ਬੜਾ ਲਾਤਾ ਹੈ, ਗੋਰਾ ਕਰਤਾ ਮੁੰਡੇ ਨੇ ਮੈਨੂੰ ਪੂਰਾ ਠੋਕ ਕੇ। ਫਿਲਟਰ ਬੜਾ ਤਗੜਾ ਲਾਇਆ, ਗੋਰਾ ਹੀ ਬੜਾ ਕਰਤਾ, ਫੋਟੋ ਵੇ ਦੇ ਕੋ ਲੈ ਲੀਏ। ਆ ਇੱਕ ਕਿਲੇ ਦੀ ਐਂਟਰ ਸੇ ਇਧਰ ਆ। ਜਿੱਥੇ ਆਪਣੇ ਪਿਛਲੇ ਪਾਸੇ ਹੈ ਤੇ ਇਧਰ ਹੈਗਾ ਗੁਰਦੁਆਰਾ ਸਾਹਿਬ। ਤੇ ਆ ਮਾਹੌਲ ਆ ਬਾਹਰ ਦਾ ਕਿਲੇ ਦੇ। ਇਧਰੋਂ ਦੁਨੀਆ ਆਉਣ ਜਾਣ ਰਹੀ ਆ ਤੇ ਇੱਕ ਪਾਸੇ ਕਿਲਾ ਤੇ ਇੱਕ ਪਾਸੇ ਗੁਰਦੁਆਰਾ ਅੱਛਾ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਹੋ ਆਵਾ ਤੇ ਬਾਕੀ ਆ ਕੇ ਫਿਰ ਕੰਟੀਨਿਊ ਕਰਦੇ ਆ ਵਲੌਗ ਤੇ ਹਾਂਜੀ ਕੀ ਹਾਲ ਆ ਲਾਹੌਰ ਦੇ ਬਯਾਰ ਅਜੇ ਦੁਕਾਨ ਲੱਗਣ ਲੱਗੀ ਆ ਹਾਂਜੀ ਇਹ ਕੀ ਖੰਡ ਦੇ ਖੜਾਉਣੇ ਦੀ ਹਾਂਜੀ ਖੰਡ ਖੜਾਉਣਾ ਕਹਿੰਦੇ ਇਹਨੂੰ ਹੋਰ ਇੱਥੇ ਕੀ ਕਹਿੰਦੇ ਇਹਨੂੰ ਇੱਥੇ ਕਹਿੰਦੇ ਇਹਨੂੰ ਲੱਛਾ ਕੋਟਨ ਟੈਡੀ ਲੱਛਾ ਕਾਟਨ ਕੈਂਡੀ ਜਿਹੜੀ ਪੁਰਾਣੇ ਦੌਰ ਦੀ ਫਿਲਮ ਵੀ ਆਉਂਦੀ ਜਿਹੜੀ ਹਾਂਜੀ ਉਹ ਵੀ ਦਿਖਾ ਲਓ ਅੱਜ ਕਿਹੜੀ ਪੁਰਾਣੇ ਦੌਰ ਦੀ ਕਿਹੜੀ ਫਿਲਮ ਅੱਛਾ ਅਬਾ ਜੀ ਚਲੋ ਸ਼ੁਕਰੀਆ ਜੀ ਮੈਂ ਕਿਹਾ ਪਤਾ ਕਰ ਲਿਆ ਤੁਹਾਨੂੰ ਬੰਦੇ ਕਿੰਨੇ ਚਾਹੀਦੇ ਕਹਿੰਦੇ ਟੋਟਲ ਬੰਦੇ ਕਿੰਨੇ ਆ 12 ਬੰਦਾ ਖੇਤ ਬੀਬੀ ਜੀ 13 ਬੰਦਾ ਮੈਂ ਹੈ ਗਾਣਾ ਹੀ ਸਾਡੇ ਇੱਕ 12 ਬੰਦਾ ਖੇਤ ਬੀਬੀ ਜੀ ਦਾ 13 ਬੰਦਾ ਮੈਂ ਬੜੀ ਐਜੀ ਬੜੀ ਆਪ ਬਤਾਓਗੇ ਉੱਪਰ ਆ ਜੀ ਆਹਾਹਾ ਇਹ ਹਵੇਲੀ ਦਾ ਮਾਹੌਲ ਹੈ ਕਹਿੰਦੇ ਹੋਰ ਉੱਤੇ ਆ ਜਾਓ ਠੀਕ ਹੋ ਜੀ ਮਿਊਜ਼ਿਕ ਦੇ ਪਿਆਰਿਓ ਆਹਾ ਇਹ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਆ ਜੀ ਵਾਏ ਹਾਏ ਇਹ ਆ ਉੱਪਰ ਦਾ ਮਾਹੌਲ ਇਹ ਆ ਜੀ ਲਾਹੌਰ ਦਾ ਹਵੇਲੀ ਰੈਸਟੋਰੈਂਟ ਇਹਦਾ ਕੀ ਵਿਊ ਹੈ ਖਾਣਾ ਤੇ ਜੇ ਆਪਾਂ ਇਹਦਾ ਖਾਦਾ ਨਹੀਂ ਪਰ ਵੀਊ ਜਿਹੜਾ ਨਾ ਬਾਹ ਕਮਾਲ ਆ ਇੱਕ ਪਾਸੇ ਮਸਜਿਦ ਆ ਹਾਂ ਤੇ ਇੱਕ ਪਾਸੇ ਉਧਰ ਗੁਰਦੁਆਰਾ ਸਾਹਿਬ ਆ ਜਿਹੜਾ ਅਸੀਂ ਵੇਖ ਕੇ ਆਏ ਆ ਇਹ ਕਿਲੇ ਦੇ ਵਿੱਚ ਆ ਗੁਰਦੁਆਰਾ ਸਾਹਿਬ ਇਹ ਆ ਕਿਲਾ ਤੇ ਕਿਲੇ ਦੇ ਨਾਲ ਹੀ ਹਵੇਲੀ ਰੈਸਟੋਰੈਂਟ ਉੱਪਰ ਬਣਿਆ ਦਾ ਮਾਹੌਲ ਬਹੁਤ ਵਧੀਆ ਬਾਹਰ ਬੈਠੇ ਸਾਰੇ ਤੇ ਸਾਰਾ ਲਾਹੌਰ ਦੇਖਦਾ ਕਮਾ ਕੇ ਮੜਿਆ ਦਿਖਾਵਾ ਧੁੰਦ ਦੇ ਪਈ ਬੜੀ ਤੇ ਬਾਕੀ ਮੈਂ ਥੋੜਾ ਹਨੇਰਾ ਹੋ ਗਿਆ ਨੇ ਪਤੰਗ ਡਾਉਣ ਦੀ ਕਰਨ ਰਿਹਾ ਮੇਰਾ ਚੜ ਕੇ ਕੋਠੇ ਤੇ ਹੈ ਗੁੱਡਾ ਗੁੱਡੇ ਲੁੱਟਦਾ ਬੜਾ ਮਜ਼ਾ ਹਾਂਜੀ ਇਹਦਾ ਪੰਜਾਬੀ ਵਾਲਾ ਗੁੱਡਾ ਪੰਜਾਬੀ ਵਾਲਾ ਗੁੱਡਾ ਤੇ ਗੁੱਡੀ ਵਧੀਆ ਜੀ ਤੁਸੀਂ ਸੁਣਾਓ ਜੀ ਠੀਕ ਹੋ ਖੈਰ ਹੈ ਜੀ ਚਲੋ ਖੈਰ ਹੀ ਚਾਹੀਦੀ ਹੈ ਕਿੱਥੋਂ ਤੁਸੀਂ ਰਹਿਣ ਵਾਲੇ ਅਸੀਂ ਇੱਥੇ ਲਾਹੌਰ ਸ਼ਹਿਰ ਦੇ ਫੁੱਲਰਵਾਨ ਪਿੰਡ ਦੇ ਸਾਡਾ ਜੀ ਅੱਛਾ ਫੁੱਲਰਵਾਨ ਹਾਂਜੀ ਇਦ ਨਾਨੀ ਦਾਦੀ ਸਾਡੀ ਜੀ ਸ਼ਾ ਅੰਮ੍ਰਿਤਸਰ ਨਾਲੇ ਪਾਸੇ ਦੀ ਹੈ ਜੀ ਹਾਂ ਇਹਨਾਂ ਦੇ ਵੀ ਨਾਨੀ ਦਾਦੀ ਅੰਮ੍ਰਿਤਸਰ ਤੋਂ ਆਏ ਕਿੱਥੋਂ ਅੰਮ੍ਰਿਤਸਰ ਕਿਹੜੇ ਆਪਾਂ ਲਾਲਾ ਆਪਣਾ ਸਾਡਾ ਪਿੰਡ ਤੋ ਆ ਕਿਹੜਾ ਹੈ ਆਪਣੇ ਤੋਂ ਅਗਲਾ ਕਿਹੜਾ ਯਾਰ ਆ ਪੜਾਣੇ ਤੋਂ ਅਗਲਾ ਪਿੰਡ ਸਾਡਾ ਪੜਾਣਾ ਨਾ ਅਖੀਰ ਦਾ ਅੱਛਾ ਜੀ ਪੜਾਣੇ ਤੋਂ ਅਗਲੇ ਪਾਸੇ ਅਸੀਂ ਬਰਗੀ ਵਾਲਾ ਸਿੰਘ ਦੀ ਹਵੇਲੀ ਸੀ ਪੜਾਣੇ ਪਿੰਡ ਪੜਾਣੇ ਪਿੰਡ ਉਹ ਜਿਹੜੀ ਮੜੀ ਹੈ ਨਾ ਰਣਜੀਤ ਸਿੰਘ ਦੀ ਇਹਦਾ ਉਹ ਸੰਡੂ ਸੀ अच्छा ਇਹਨਾਂ ਦਾ ਸਾਡੂ ਜਵਾਲਾ ਸਿੰਘ ਜਵਾਲਾ ਸਿੰਘ ਉਹਦੀ ਹਵੇਲੀ ਹਾਲੀ ਵੀ ਕਾਇਮ ਹੈ ਪੜਾਣੇ ਜ਼ੀਰੋ ਲਾਈਨ ਦੇ ਉੱਤੇ ਅੱਛਾ ਜੀ ਪੜਾਣੇ ਹਾਂ ਜੀ ਪੜਾਣੇ ਪਿੰਡ ਇਹ ਤੇ ਉਹ ਦੋਵੇਂ ਸਾਡੂ ਸਾਡੋ ਸੀ ਤੇ ਇਹ ਹਵੇਲੀ ਇਹ ਵੀ ਕਾਇਮ ਹੈ ਆਹੋ ਜ਼ੀਰੋ ਲਾਈਨ ਦੇ ਉੱਤੇ ਉਹਦਾ ਹਵੇਲੀ ਕਾਇਮ ਦਾ ਹੈ ਜਵਾਲਾ ਸਿੰਘ ਵਾਲਾ ਨਾ ਤੇ ਤੁਹਾਡਾ ਉਹ ਪਿੰਡ ਜਵਾਲਾ ਸਿੰਘ ਵਾਲਾ ਨਹੀਂ ਨਹੀਂ ਸਾਡਾ ਉਹ ਦਰ ਸਹੀ ਰੱਖਦੇ ਨੇ ਨਾ ਉਹ ਦਰ ਰੱਖਦਾ ਸਾਡਾ ਤੇ ਪਿੰਡ ਸਾਡਾ ਫੁੱਲਰਮਾਨ ਏਅਰਪੋਰਟ ਦੇ ਨਜ਼ਦੀਕ ਹੈ ਲਾਮਾ ਇੱਕ ਵਾਰ ਏਅਰਪੋਰਟ ਦੇ ਨੇੜੇ ਠੀਕ ਹਾਂਜੀ ਸਾਡੇ ਪਿੰਡ ਤੁਹਾਡਾ ਪਿੰਡ ਹੈਗਾ ਸੀ ਸਿੱਖਾਂ ਦਾ ਸਿੱਧੂਰੀ ਹਾਂ ਦੂਰੀ ਦੂਰੀ ਸਾਡੇ ਉਧਰ ਹੈਗਾ ਦੂਰੀ ਨੱਥੋ ਕੀ ਨੱਥੋ ਕੀ ਹਾਂਜੀ ਅੱਛਾ ਜੀ ਉਰਾ ਆਪਣਾ ਕਿਤੇ ਨਾ ਹੀ ਬਰਕਾ ਬਰਕੀ ਖੜਿਆਰਾ ਪੜਾਣਾ ਇਹ ਸਾਰੇ ਤੁਹਾਡੇ ਪਿੰਡ ਸਨ ਅੱਛਾ ਜੀ ਹਾਂਜੀ ਤੇ ਤੁਸੀਂ ਤੁਹਾਡੇ ਬਜ਼ੁਰਗ ਉਧਰੋਂ ਆਏ ਕਿ ਤੁਹਾਡੇ ਇੱਧਰ ਨਹੀਂ ਅਸੀਂ ਲੋਕਲ ਸਾਨੂੰ ਉਹਨਾਂ ਹੀ ਅੰਬਰਸਰ ਸੀ ਉਹ ਨਹੀਂ ਸਾਨੂੰ ਲਾਹੌਰ ਲਾਹੌਰ ਸੀ ਤੁਸੀਂ ਸੈਂਟਰ ਜੀ ਸੈਂਟਰ ਸੈਂਟਰ ਤੋਂ ਜ਼ਿਆਦਾ ਸਾਡਾ ਬਾਡਰ ਵਾਲੇ ਪਛੜ ਪੈਂਦੇ ਇੱਧਰੋਂ ਇੱਧਰੋਂ ਅਸੀਂ ਬਾਡਰ ਵਾਲੇ ਪਾਸੇ ਇੱਧਰੋਂ ਅਸੀਂ ਬਾਡਰ ਇੱਧਰ ਆਹ ਲਾਦੇ ਦਾ ਪਿੰਡ ਹੈਗਾ ਡੁਗਰਾ ਕਿਹੜਾ ਡਗਰਾ ਹਾਂਜੀ ਬਾਗੇ ਬਾਰਡਰ ਦੇ ਨਾਲ ਉਧਰੋਂ ਪਾਰ ਕੀਤਾ ਬਾਗੇ ਬਾਰਡਰ ਤੋਂ ਹਾਂਜੀ ਬਾਗੇ ਬਾਰਡਰ ਤੋਂ ਪਹਿਲਾ ਜਿਹੜਾ ਕਸਬਾ ਹੁੰਦਾ ਨਾ ਹਾਂਜੀ ਜੱਲੋ ਮੋੜ ਜੱਲੋ ਮੋੜ ਜੱਲੋ ਮੋੜ ਜੱਲੋ ਮੋੜ ਦਾ ਬੀਆਰਬੀ ਦੇ ਕੰਦੇ ਠੀਕ ਹੈ ਤੁਹਾਡਾ ਇਹ ਇੱਥੋਂ ਨਹੀਂ ਸਾਡੇ ਨਾਲ ਅੱਛਾ ਇਹ ਕਾਪੜਾ ਕਿਹੜਾ ਹੈ ਸਾਡਾ ਜ਼ਿਲ੍ਹਾ ਗੁਰਦਾਸਪੁਰ ਹੈ ਅੱਛਾ ਤੇ ਸਾਨੂੰ ਉਧਰੋਂ ਡੇਰਾ ਬਾਬਾ ਨਾਨਕ ਕੋਲ ਬਾਰਡਰ ਵੀ ਨੇੜੇ ਮੈਂ ਅੱਛਾ ਅੱਛਾ ਤੁਸੀਂ ਇੱਧਰ ਸ਼ਕਰਗੜ ਬੀਰ ਵਾਲਾ ਏਰੀਆ ਹੈ ਤੁਹਾਨੂੰ ਸ਼ਕਰਗੜ ਅਜਾ ਤੁਹਾਡੇ ਵਾਲੇ ਪਾਸੇ ਹੁਣਾ ਸ਼ਕਰਗੜ ਵੀ ਹੈ ਨਹੀਂ ਸਾਡੇ ਉਲੀ ਖੜੇ ਸ਼ਕਰਗੜ ਨੇ ਤੁਹਾਡਾ ਉਹ ਗੁਰਦਾਸਪੁਰ ਹਾਂ ਗੁਰਦਾਸਪੁਰ ਉਹ ਹੀ ਹਾਂ ਜੀ ਵੀਰ ਹਾਂ ਇਧਰ ਫੈਸ਼ੋ ਦਾ ਸ਼ਕਰਗੜੀ ਵੀਰ ਅੱਛਾ ਉਧਰ ਵੀਰ ਕੇ ਹਾਲ ਹੈ ਉਧਰ ਗੁਰਦਾਸਪੁਰ ਹੈ ਹਾਂ ਇਹ ਇੰਨਾ ਤਾਂ ਵੀਰ ਕੇ ਹਾਲ ਹੈ ਅੱਛਾ ਵੀ ਠੀਕ ਹੈ ਮਾਝੇ ਵਾਲੇ ਦੀ ਬੋਲੀ ਜਿਹੜੀ ਅਸੀਂ ਮਾਝਾ ਅਸੀਂ ਭਾਈ ਜਣ ਮਾਝਾ ਜਿਹੜਾ ਹੈ ਅਸੀਂ ਮਾਝਾ ਆਜ਼ਾਦ ਹੁੰਦਾ ਹੈ ਹਾਂ ਜੀ ਕੋਈ ਮੈਂ ਸੀ ਸੱਚ ਦੱਸਦਾ ਤੁਹਾਨੂੰ ਇਹ ਬਾਸੀ ਮਸਜਿਦ ਹੈ ਹਾਂ ਜੀ ਇੱਥੋਂ ਐਂ ਲਾਈਨ ਖਿੱਚੋ ਕਾਲਾ ਮਾਰਦਾ ਉਰਲੀ ਸਾਈਡ ਅੱਛਾ ਲਮਾਰੀ ਰਿਜ਼ਾਈਡਰ ਇਹ ਮਾਗਲ ਟਾਉਨ ਦਾ ਵਿਚਲਾ ਏਰੀਆ ਹੈ ਇਹ ਤੋਂ ਸਿੱਧੀ ਪੱਟੀ ਕਿਚੋਂ ਅੰਮ੍ਰਿਤਸਰ ਕਲੇ ਜਾ ਮਾਜੇ ਤੇ ਚਲ ਗਈ ਇਹ ਜੀ ਇਹ ਮਿੱਠਾ ਮਾਜਾ ਮਿੱਠਾ ਮਾਜਾ ਭਾਜੀ ਤੇ ਕੌੜਾ ਮਾਜਾ ਕਿਹੜਾ ਇੱਧਰ ਸਾਰਾ ਮਾਜਾ ਹੈ ਉਹ ਤੁਸੀਂ ਮਾਡਲ ਟਾਉਨ ਹਾਂ ਤੋ ਲੈ ਕੇ ਤੇ ਕਾਨੇ ਦਾ ਏਰੀਆ ਉਹ ਸਾਰੀ ਪਟੀ ਛੋਤੇ ਫਰੋਜ਼ਪੁਰ ਰੋਡ ਨੂੰ ਚਲੇ ਜਾਓ ਕਰੋ ਇਹ ਇਤਿਹਾਸ ਮਤਲਬ ਮਿੱਠਾ ਮਾਜਾ ਖਾਰਾ ਮਾਜਾ ਕਿਉਂ ਦੋਵਾਂ ਦੇ ਨਾਂ ਕਰੇ ਇਹ ਇਸ ਕਰਕੇ ਵੇ ਕਿ ਇਹਦੇ ਦੁੱਧ ਦੀ ਤਸਵੀਰ ਜਿਹੜੀ ਹੈ ਜਿਹੜਾ ਦੁੱਧ ਦਾ ਇੱਕ ਗੜਵੀ ਦਾ ਛਟਾਕ ਨਿਕਲਦਾ ਹੈ ਹੋਇਆ ਉਹ ਸਾਰਿਆਂ ਨਾਲੋਂ ਜ਼ਿਆਦਾ ਹੈ ਮਿੱਠੇ ਮਾਜੇ ਦਾ ਮਿੱਠੇ ਮਾਜੇ ਦੀ ਤਸਵੀਰ ਜਿਹੜੀ ਹੈ ਖਾਰੇ ਮਾਜੇ ਦੀ ਹੈ ਸੱਤ ਛਟਾਕਾਂ ਹਾਂ ਹਾਂ ਠੀਕ ਹੈ ਦੁੱਧ ਦੀ ਬਲਕਿ ਉਹਦੇ ਖੋਇਆ ਨਿਕਲਦਾ ਸੱਤ ਛਟਾਕਾਂ ਗੜਵੀ ਚ ਗੜਵੀ ਚ ਅੱਛਾ ਮਾਜੇ ਦੀ ਤਸਵੀਰ 10 ਟੱਕਾਂ ਤੋਂ ਲੈ ਕੇ ਜਿਹੜਾ ਪੜਾਣਾ 0 ਲੈਣ ਦੇ ਉਹਦੀਆਂ 12 ਟੱਕਾਂ ਅੱਛਾ ਇਸ ਕਰਕੇ ਨੂੰ ਮਾਖੀ ਨਾ ਮਿੱਠਾ ਮਾਜਾ ਹਾਂ ਤੇ ਜੇ ਮਾਜੀ ਉਧਰੋਂ ਲੈ ਜਾਏ ਦੂਜੇ ਪਾਸੇ ਖਾਰੇ ਵਾਲੇ ਪਾਸੇ ਭਾਈ ਗਾਣ ਇਹ ਜਿਹੜੀ ਪਾਣੀ ਦੀ ਇਹ ਤਰਕੀ ਇਹ ਤਰਕੀ ਇੱਕ ਲੋਤੇ ਜੀ ਨਾ ਹਾਂਜੀ ਇਹਨਾਂ ਦੇ ਦਿਲ ਵੀ ਦਰਿਆਲ ਵੱਡੇ ਕੁਰਤੇ ਵਾਲੇ ਆਹਾ ਗੱਲ ਆਏ ਆ ਜੇ ਨਾਲੀ ਮਾਜੇ ਮਾਜੇ ਵਾਲੇ ਮਾਜੇ ਵਾਲੇ ਅਸੀਂ ਮਾਜੇ ਵੱਡੇ ਦੇ ਦਰਿਆ ਦੇ ਵਾਲੇ ਇਹ ਮਾਜੇ ਵਾਲੇ ਜਿਹੜਾ ਐਡਾ ਐਡਾ ਹੁੰਦਾ ਹਾਂਜੀ ਮਹਿਮਾਨ ਨਵਾਜੀ ਦੇ ਆ ਗਈ ਹੈ ਬਿਲਕੁਲ ਹਾਂਜੀ ਚਲੋ ਵਧੀਆ ਲੱਗਾ ਮਿਲ ਕੇ ਜੀ ਵਧੀਆ ਜੀ ਹਾਂ ਅੱਛਾ ਮਗੇਲ ਸਾਹਿਬ ਨੂੰ ਚੰਗਾ ਲੱਗਾ ਤੁਹਾਨੂੰ ਵੀ ਵੇਖ ਕੇ ਖੁਸ਼ ਹੋ ਗਏ ਹਾਂ ਬੜੀ ਸ਼ੁਕਰੀਆ ਭਾਜੀ ਜਾਇਲ ਨੂੰ ਮੰਨਵਾ ਲਿਆ ਤੁਹਾਡੇ ਸ਼ੁਕਰੀਆ ਜੀ ਮੋਹਨ ਸਾਹਿਬ ਨੇ ਵੀ ਆਖਿਆ ਸੀ ਜੀ 2 ਮਿੰਟ ਅੱਛਾ ਆਹ ਨੂੰ ਇਹ ਭਾਜੀ ਢੱਲੋਂ ਸਾਹਿਬ ਨੇ ਮਾਸ਼ਾਅੱਲਾ ਇਹ ਇਹ ਲੈ ਕੇ ਆਉਂਦੇ ਇੱਧਰ ਸਾਰਿਆਂ ਨੂੰ ਹਾਂਜੀ ਹਾਂਜੀ ਲੋਬੀ ਵਲੌਗ ਆਪਣਾ ਚੱਲ ਰਿਹਾ ਤੇ ਅਸੀਂ ਹੁਣ ਬੈਠੇ ਹਾਂ ਤੁਹਾਨੂੰ ਦਿਖਾਈ ਹੈ ਲੋਕੇਸ਼ਨ ਵੀ ਕਿਲੇ ਦੇ ਲਾਗੇ ਹਵੇਲੀ ਰੈਸਟੋਰੈਂਟ ਆ ਜਿਹੜੀ ਆਪਾਂ ਛੱਤ ਦੇ ਪਿੰਨਾ ਬੈ ਕੇ ਰੋਟੀ ਖਾਧੀ ਉੱਥੇ ਆਏ ਨੇ ਆਪਣੇ ਬੁੱਟਰ ਸਾਹਿਬ ਤੇ ਪਹਿਲਾਂ ਤੇ ਬੁੱਟਰ ਸਾਹਿਬ ਮੈਂ ਤੁਹਾਨੂੰ ਦੱਸਿਆ ਮੇਰੇ ਭੂਆ ਜੂਣੀ ਬੁੱਟਰ ਨੇ ਹਾਂਜੀ ਤੇ ਜਿਵੇਂ ਸਾਡੇ ਉਧਰ ਜਾਤਾਂ ਨੇ ਗੋਤਾਂ ਨੇ ਉਦਾਂ ਹੀ ਇੱਧਰ ਆ ਇਹ ਬੁੱਟਰ ਸਾਹਿਬ ਨੇ ਤੇ ਮੇਰੇ ਭੂਆ ਜੂਣੀ ਪਿੰਡ ਕਿਆਮਰ ਤੋਂ ਬੁੱਟਰ ਬੁੱਟਰ ਸਾਹਿਬ ਤੁਹਾਡਾ ਇਹ ਦੱਸ ਰਿਹਾ ਇਹਨਾਂ ਦਾ ਵੀ ਉਧਰ ਪਿੰਡ ਆ ਤੁਹਾਡਾ ਕਿਹੜਾ ਪਿੰਡ ਆ ਸਾਡਾ ਪਿੰਡ ਜਿਹੜਾ ਜ਼ਿਲ੍ਹਾ ਗਰਦਾਸਪੁਰ ਤਸੀਰ ਬਟਾਲਾ ਪਿੰਡ ਸਾਡਾ ਤਿਆਲਗੜਾ ਹੈ ਹਾਂ ਪੁੱਤ ਮੇਰੇ ਦਾਦਾ ਜੀ ਜਿਹੜੇ ਮਾਈਗ੍ਰੇਟ ਹੋ ਗਿਆ ਸੀ ਸਾਨੂੰ 1947 ਦੇ ਵਿੱਚ ਉਹਨਾਂ ਦਾ ਨਾਮ ਸੀ ਅਹਿਮਦਦੀਨ ਅਹਿਮਦਦੀਨ ਉਹ ਪਟਵਾਰੀ ਸਨ ਉਸ ਵਕਤ ਦੇ ਉੱਥੇ ਇੰਡੀਆ ਦੇ ਵਿੱਚ ਜਿਹੜਾ ਉਹਨ ਇੰਡੀਆ ਕ ਲਾਂਦਾ ਉਦੋਂ ਉਹ ਇਕੱਠਾ ਪੰਜਾਬ ਸੀ ਸਾਂਝਾ ਪੰਜਾਬ ਸੀ ਉਦੋਂ ਪਟਵਾਰੀ ਸਨ ਉਹਨਾਂ ਨੇ ਕੁਝ ਪਟਵਾਰ ਉਧਰ ਕੀਤੀ ਹੈ ਕੁਝ ਪਟਵਾਰ ਇਧਰ ਕੀਤੀ ਹੈ ਅੱਛਾ ਜੀ ਉਹਨਾਂ ਦੇ ਵਾਲਦਾ ਨਾਮ ਸੀਗਾ ਅਹਿਮਦਦੀਨ ਤੇ ਜਲਾਲਦੀਨ ਉਹ ਨੰਬਰਦਾਰ ਸਨ ਅੱਛਾ ਜੀ ਉਹਨਾਂ ਦੇ ਪਿਓ ਦਾ ਨਾਮ ਸੀ ਵਾਲਦਾ ਦਾ ਨਾਮ ਸੀ ਅੱਗੇ ਕਬਸ ਕਸਮ ਖਾਨ ਨੂੰ ਕਾਸੀ ਖਾਨ ਆnde ਸਨ ਫਿਰ ਉਹਨਾਂ ਦੇ ਵਾਲਦਾ ਦਾ ਨਾਮ ਸੀ ਸੂਬੇ ਖਾਨ ਉਹਨਾਂ ਦੇ ਵਾਲਦਾ ਦਾ ਨਾਮ ਸੀ ਰੁੜਕੇ ਖਾਨ ਉਹਨਾਂ ਦੇ ਵਾਲਦਾ ਦਾ ਨਾਮ ਸੀ ਚੁਗਤੇ ਖਾਨ ਇੱਥੇ ਤੱਕ ਦੀ ਪੀੜੀ ਜਿਹੜੀ ਸਾਨੂੰ ਯਾਦ ਆ ਪਰ ਫਿਰ ਵੀ ਤੁਸੀਂ ਬੜੀਆਂ ਪੀੜੀਆਂ ਯਾਦ ਕਰੇ ਬੈਠੇ ਜੇ ਨਹੀਂ ਤੇ ਇਨਾ ਬੰਦੇ ਨੂੰ ਪਿੱਛੇ ਤੱਕ ਚੇਤਾ ਨਹੀਂ ਹੁੰਦਾ ਹਨਾ ਤੁਸੀਂ ਯਾਦ ਕੀਤਾ ਤੇ ਤੁਸੀਂ ਦੱਸ ਰਹੇ ਹੋ ਤੁਹਾਡੇ ਬਜ਼ੁਰਗ ਹੈਗੇ ਨੇ 103 ਸਾਲ ਦੀ ਉਮਰ ਐ ਜੀ ਮੇਰੇ ਤਾਇਆ ਜੀ ਦੀ 103 ਸਾਲ ਉਮਰ ਐ ਹਜਾਤ ਨੇ ਮਾਸ਼ਾਅੱਲਾ ਤੇ ਆਪਣੇ ਪਿੰਡ ਨੂੰ ਦਿয়ালਗੜ੍ਹ ਨੂੰ ਬੜਾ ਯਾਦ ਕਰਦੇ ਨੇ ਜ਼ਿਲ੍ਹਾ ਗਰਦਾਸਪੁਰ ਨੂੰ ਬੜਾ ਯਾਦ ਕਰਦੇ ਨੇ ਉਹ ਹਾਂ ਤੇ ਦਿয়ালਗੜ੍ਹ ਤੋਂ ਜਿਹੜੇ ਵੀ ਮੇਰੇ ਕੋਈ ਵਲੌਗ ਵੇਖ ਰਿਹਾ ਜਾਂ ਵੀਡੀਓ ਵੇਖ ਰਿਹਾ ਉਹਨਾਂ ਨੂੰ ਰਿਕਵੈਸਟ ਹੈ ਵੀ ਆਪਣੇ ਪਿੰਡ ਦੀ ਸਾਰੀ ਵੀਡੀਓ ਬਣਾ ਕੇ ਭੇਜੋ ਤਾਂ ਮੈਂ ਤੁਹਾਨੂੰ ਵਾਦਾ ਕਰਦਾ ਮੈਂ ਥੋੜੇ ਦਿਨਾਂ ਚੋਂ ਉੱਥੇ ਜਾਊਂਗਾ ਵਿਜ਼ਿਟ ਕਰਕੇ ਸਾਰੇ ਦਿਆਲਗੜ੍ਹ ਦੀ ਵੀਡੀਓ ਬਣਾ ਕੇ ਭੇਜੂੰਗਾ ਜੇ ਤੁਸੀਂ ਆਪਣੇ ਬਜ਼ੁਰਗਾਂ ਕੋਲ ਪੁੱਛਣਾ ਤੇ ਜਦੋਂ ਹੀ ਹਵੇਲੀ ਦੀ ਨਿਸ਼ਾਨੀ ਦੱਸਦੇ ਉਹ ਦੱਸੋ ਮੈਨੂੰ ਸਾਡੀ ਨਿਸ਼ਾਨੀ ਇਹ ਸੀ ਕਿ ਪਹਿਲੇ ਪਿੰਡ ਦੇ ਅੰਦਰ ਰਹਿੰਦੇ ਸਨ ਉਹ ਇੱਕੋ ਇੱਕ ਰਿਆਣੀ ਦੀ ਦੁਕਾਨ ਹੁੰਦੀ ਸੀ ਬਜ਼ੁਰਗ ਦੱਸਦੇ ਨੇ ਫਿਰ ਉਸ ਤੋਂ ਬਾਅਦ ਪਿੰਡ ਤੋਂ ਬਾਹਰ ਇੱਕ ਚਬਾਰਾ ਬਣਾਇਆ ਸੀ ਕੋਈ ਕੋਈ ਘਰ ਹੁੰਦਾ ਸੀ ਚਬਾਰੇ ਵਾਲਾ ਜਿਹੜਾ ਸਾਡੇ ਬਜ਼ੁਰਗਾਂ ਦਾ ਚਬਾਰਾ ਵਾਲਾ ਘਰ ਹੁੰਦਾ ਸੀ ਪਿੰਡੋਂ ਬਾਹਰ ਦਾ ਕਿਉਂਕਿ ਉਹ ਪਟਵਾਰੀ ਸੀ ਕਿ ਉਹਨਾਂ ਦਾ ਪਿੰਡ ਦੇ ਬਾਹਰ ਕਿਬਾਰਾ ਕਿਬਾਰਾ ਬਣਾਇਆ ਸੀਗਾ ਉੱਥੇ ਬੈਨ ਉੱਠਣ ਸਾਰਾ ਉਸ ਕਿਬਾਰੇ ਚ ਹੁੰਦਾ ਸੀ ਕੋਸੀ ਉਹਨਾਂ ਕੋ ਸੁਣਿਆ ਔਰ ਇੱਕ ਮਸਜਿਦ ਹੁੰਦੀ ਸੀ ਉਸ ਪਿੰਡ ਦੇ ਵਿੱਚ ਔਰ ਇੱਕ ਕਰਿਆਨੇ ਦੀ ਦੁਕਾਨ ਸੀਗੀ ਇੱਕ ਸਕੂਲ ਸੀ ਉਸ ਪਿੰਡ ਦੇ ਵਿੱਚ ਜਾਲਗੜ ਦੇ ਵਿੱਚ ਇਹ ਨਿਸ਼ਾਨੀਆਂ ਸਨ ਤੇ 103 ਉਹਨਾਂ ਦੀ ਉਮਰ ਹੈ ਮਾਸ਼ਾਅੱਲਾ 97 ਇਹ 97 ਸਾਲ ਮੇਰੇ ਇੱਕ ਹੋਰ ਤਾਇਆ ਜੀ ਉਹਨਾਂ ਦੀ ਉਮਰ ਹੈ ਹਾਂ ਔਰ ਉਹ ਆਪਣੇ ਪਿੰਡ ਨੂੰ ਮੱਟੀ ਨੂੰ ਬੜਾ ਯਾਦ ਕਰਦੇ ਨੇ ਔਰ ਇੱਕ ਤਾਇਆ ਜੀ ਉੱਥੇ ਨੌਕਰੀ ਵੀ ਸਾਡੇ ਕਰਦੇ ਰਹੇ ਨੇ ਜਿਹੜੇ ਉੱਧਰ ਉੱਧਰ ਕਰਦੇ ਹੁੰਦੇ ਸਨ ਨੌਕਰੀ ਫਿਰ ਇੱਧਰ ਉਹਨਾਂ ਨੇ ਆਖਿਆ ਕਿ ਮਹਿਕਮਾ ਨਿਆਜਾਇਨ ਕੀਤਾ ਹਾਂ ਤੇ ਸਾਡੀ ਬੜੀ ਖਾਸ਼ ਹੈ ਕਿ ਅਸੀਂ ਵੀ ਆਪਣਾ ਪਿੰਡ ਦੇਖੀਏ ਜੀ ਹਾਂ ਇਦਾਂ ਹੀ ਜਿੱਦਾਂ ਨਾਸਟੇਲਾ ਸਭ ਕੋਲ ਮੈਂ ਮੈਂ ਵੀ ਆਪਣੇ ਬਜ਼ੁਰਗਾਂ ਦਾ ਬੇਸਿਕਲੀ ਪਿੰਡ ਵੇਖਣਾ ਆ ਮੇਰੇ ਦਾਦੀ ਜੀ ਦੇ ਦਾਤੇ ਵਾਲਾ ਤਰਵੰਡੀ ਪਿੰਡਾਂ ਦੀ ਗੋਲ ਸੀਗਾ ਤੇ ਸਾਡੇ ਸਾਰਾ ਪਿੰਡ ਜਿਹੜਾ ਇਥੋਂ ਰੰਡਾਵੇ ਦਾ ਉੱਠ ਗਿਆ ਅਸੀਂ ਉੱਥੀ ਆ ਮੈਂ ਉੱਥੀ ਪਰਿਵਾਰ ਨੂੰ ਮਿਲ ਕੇ ਆਇਆ ਇੱਥੇ ਤੇ ਉਹ ਜਿਹੜੇ ਰੰਡਾਵੇ ਉਹ ਵੀ ਲੀ ਵਜਦੇ ਸੀ ਤੁਹਾਨੂੰ ਦੱਸਿਆ ਵੀ ਲਾਇਲਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਵੀਰਾ ਜਿਹੜਾ ਆਪਾਂ ਵੇਖਿਆ ਛੋਟਾ ਵੀਰਾ ਹਾਂਜੀ ਤੇ ਜਿੱਦਾਂ ਤੁਸੀਂ ਕਿਹਾ ਵੀ ਉੱਥੇ ਮਿਸ ਕਰਦੇ ਇਦਾਂ ਹੀ ਸਾਡੇ ਬਜ਼ੁਰਗ ਕਰਦੇ ਸੀ ਤੇ ਮੈਂ ਜਦੋਂ ਦਾਦੀ ਜੀ ਨੂੰ ਦੱਸਿਆ ਮੈਂ ਪਾਕਿਸਤਾਨ ਦਾ ਵਿਆਹ ਲੱਗ ਗਿਆ ਮੈਂ ਚੱਲਿਆ ਤੇ ਫਿਰ ਉਹਨਾਂ ਨੇ ਮਿਲੂ ਆਇਆ ਸਾਰੀਆਂ ਨਿਸ਼ਾਨੀਆਂ ਦੱਸੀਆਂ ਨਾਲੇ ਮਨ ਭਰ ਲਿਆ ਸਾਡਾ ਘਰ ਵੇਖਿਆ ਛੱਪਨ ਤੇ ਕਿੱਡੇ ਘਰ ਆ ਹਨਾ ਸਾਡੇ ਮੇਰੇ ਜਿਹੜੇ ਸਾਡੇ ਮੇਰੇ ਦਾਦੀ ਜੀ ਦੇ ਜਿਹੜੇ ਫਾਦਰ ਸਾਹਿਬ ਹੀ ਉਹ ਲੰਬੜਦਾਰੀ ਹੂੰ ਉਹ ਉਹਨਾਂ ਨੇ ਉਹਨਾਂ ਦੱਸਿਆ ਤੇ ਉੱਥੇ ਮੈਨੂੰ ਫਿਰ ਬਜ਼ੁਰਗ ਮਿਲੇ ਹੂੰ ਤੇ ਇੱਥੇ ਆ ਕੇ ਜਦੋਂ ਮੈਂ ਦਾਤੀਵਾਲ ਗਿਆ ਉਹਨਾਂ ਬਜ਼ੁਰਗਾਂ ਨੇ ਫਿਰ ਸਾਰੀਆਂ ਜਦੋਂ ਮੈਂ ਨਿਸ਼ਾਨੀਆਂ ਦੱਸੀਆਂ ਨਾ ਫਿਰ ਮਨ ਘਰ ਖੜਿਆ ਉਹ ਵਾਲੇ ਅੱਛਾ ਇੱਥੇ ਘਰ ਹੀ ਇੱਥੇ ਖੁੜੀ ਹੀ ਤੇ ਤੁਸੀਂ ਹੁਣ ਦੱਸ ਰਹੇ ਜਿਵੇਂ 103 ਸਾਲ ਉਮਰ ਹੈ ਉਹਨਾਂ ਕੋਲ ਭੁੱਲਿਆ ਹੀ ਨਹੀਂ ਜਾ ਨਹੀਂ ਨਹੀਂ ਉਹ ਬਿਲਕੁਲ ਨਹੀਂ ਭੁੱਲਦੇ ਉਹ ਤੇ ਆਪਣਾ ਬਚਪਨ ਉਹਨਾਂ ਦਾ ਉੱਥੇ ਹੀ ਨਾ ਬਚਪਨ ਗੁਜ਼ਰਿਆ ਉਹਨਾਂ ਦਾ ਫਿਰ ਪੜ੍ਹੇ ਉੱਥੇ ਹਾਂਜੀ ਤਾਲੀਮ ਉੱਥੋਂ ਹਾਸਲ ਕੀਤੀ ਉਹਨਾਂ ਨੇ ਫਿਰ ਉਸ علاوہ ਉਹਨਾਂ ਨੇ ਨੌਕਰੀ ਵੀ ਉੱਥੇ ਕੀਤੀ ਉਹਨਾਂ ਨੇ ਆਪਣੀ ਬਹੁਤ ਸਾਰੀ ਵਿਆਹ ਸ਼ਾਦੀ ਉੱਥੇ ਹੋਈ ਉਹਨਾਂ ਦੀ ਬੱਚੇ ਵੀ ਉਹਨਾਂ ਦੇ ਉੱਥੇ ਮਤਲਬ ਹੋਏ ਤੇ ਉਹਦੇ ਆਪਣੇ ਬਿਲਕੁਲ ਮਤਲਬ ਪਿੰਡ ਨੂੰ ਪੂਰੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਉਹਨਾਂ ਨੂੰ ਇੱਕ ਇੱਕ ਚੀਜ਼ ਜਿਹੜੀ ਹੈ ਯਾਦ ਹੈਗੀ ਆ ਔਰ ਅਕਸਰ ਉਹ ਆਪਣੇ ਮਿੱਟੀ ਨਾਲ ਪਿਆਰ ਚੋਂ ਕਿ ਖਤਮ ਨਹੀਂ ਹੁੰਦਾ ਆਪਣੇ ਘਰ ਨਾਲ ਔਰ ਹਮੇਸ਼ਾ ਘਰ ਨੂੰ ਯਾਦ ਕਰਦੇ ਨੇ ਔਰ ਸਾਡੇ ਵਾਲਾ ਸਾਹਿਬ ਵੀ 6 ਭਾਈ ਸਨ ਔਰ 6 ਦੇ 6 ਭਾਈ ਜਿਹੜੇ ਨੇ ਨਾ ਆਪਣੇ ਮਤਲਬ ਪਰਿਵਾਰ ਨੂੰ ਉੱਥੇ ਚੀਜ਼ਾਂ ਜਿਹੜੀਆਂ ਸੀ ਉਹਨਾਂ ਨੂੰ ਯਾਦ ਕਰਦ ਨੇ ਕਿ ਸਾਡਾ ਪਿੰਡ ਐਸਾ ਹੁੰਦਾ ਸੀ ਔਰ ਅਕਸਰ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਪਿੰਡ ਕਿਦਾਂ ਦਾ ਸੀ ਤੇ ਹੁਣ ਕਿਦਾਂ ਦਾ ਹੋਊਗਾ ਹਾਂ ਕਿਉਂਕਿ ਵੇਖੋ ਜਦ ਆਪਾਂ ਮੈਂ ਗੱਲ ਕਰਦਾ ਨਾ ਬੇਸਿਕਲੀ ਵੀ ਮੰਨ ਲਓ ਮੈਂ ਬਾਹਰ ਚ ਗਿਆ ਕੈਨੇਡਾ ਤੇ ਮੈਨੂੰ ਇਹ ਪਤਾ ਵੀ ਮੈਂ ਅੱਜ ਦੀ ਪੱਕੇ ਹੋ ਕੇ ਦੋਵਾਂ ਸਾਲਾਂ ਤੇ ਨੰਨ ਸਾਲਾਂ ਨੂੰ ਆਪਣੇ ਪਿੰਡ ਆਇਆ ਪਿੰਡ ਆ ਜਾਣਾ ਇਦਾਂ ਹੀ ਇੱਥੋਂ ਦੇ ਜਿਹੜੇ ਬਜ਼ੁਰਗ ਬੰਦੇ ਵਿਛੜ ਗਏ ਆ ਉਹ ਦੱਸਦੇ ਵੀ ਬਜ਼ੁਰਗਾਂ ਨੇ 20-20 ਸਾਲ ਘਰ ਨਹੀਂ ਬਣਾਉਣ ਦਿੱਤੇ ਵੀ ਅਸੀਂ ਆਪਣੇ ਪਿੰਡ ਵਾਪਸ ਚਲੇ ਜਾਣਾ ਵਾਪਸ ਚਲੇ ਜਾਣਾ ਐਸਾ ਹੀ ਉਹ ਮਿੱਟੀ ਨਾਲ ਪਿਆਰ ਤੇ ਹੁੰਦਾ ਹੀ ਹੁੰਦਾ ਪਰ ਜਿੱਥੇ ਬਚਪਨ ਗੁਜ਼ਰਿਆ ਹੋਵੇ ਜਿੱਥੇ ਆਪਣਾ ਪਨ ਹੋਵੇ ਕਿਉਂਕਿ ਇੱਥੇ ਆ ਕੇ ਭਾਵੇਂ ਜ਼ਮੀਨਾਂ ਮਿਲੀਆਂ ਪਰ ਬਗਾਨੀਆਂ ਲੱਗਦੀਆਂ ਐਸਾ ਹੀ ਹਨਾ ਤੇ ਜਿਹੜੇ ਇਧਰੋਂ ਕਰਦਾ ਨਾ ਵੀ ਜਦੋਂ ਮਰਜ਼ੀ ਗੱਲ ਕਰ ਲੋ ਮਨ ਦੇ ਭਰੇ ਹੀ ਹੁੰਦੇ ਆ ਤੇ ਜਦੋਂ ਕੋਈ ਕੋਈ ਵਿਆਹ ਸ਼ਾਦੀ ਹੋਏ ਨਾ ਘਰ ਤੇ ਕਹਦੀ ਆ ਬੀਜੀ ਵੀ ਪਾਕਿਸਤਾਨ ਦੀ ਕੋਈ ਗਾਣਾ ਸੁਣਾਓ ਤੇ ਪਹਿਨਾ ਉਹਨਾਂ ਰੋਣਾ ਹੈ ਹਾਂ ਫਿਰ ਉਹ ਸੁਬਾਹ ਗੱਲ ਸੁਣਾਉਂਦੇ ਆ ਫਿਰ ਗੱਲ ਸੁਣਾਉਂਦੀ ਆ ਤੇ ਇੱਥੇ ਮੈਂ ਪਿੰਡਾਂ ਜਿਹੇ ਹੋ ਮਾਹੌਲ ਵੇਖਿਆ ਕਿ ਪਹਿਨਾ ਅੱਖਾਂ ਭਰ ਲੈਂਦੇ ਆ ਫਿਰ ਉਹ ਆਪਣੇ ਘਰ ਦੀ ਗੱਲ ਸੁਣਾਉਂਦੇ ਆ ਕਿ ਸਾਡਾ ਘਰ ਇਦਾਂ ਦਾ ਹੀ ਅਸੀਂ ਇਦਾਂ ਵਸਦੇ ਆ ਆ ਸਹੀ ਨਾ ਤੇ ਸੇਮ ਹੀ ਆ ਬਾਕੀ ਧਿਆਲਗੜ ਦਾ ਜੇ ਕੋਈ ਬੰਦਾ ਸਾਡਾ ਵਲੌਗ ਵੇਂਦਾ ਤੇ ਇਹਨਾਂ ਦੇ ਪਰਿਵਾਰ ਨਾਲ ਤੁਸੀਂ ਵੀ ਸੰਪਰਕ ਕਰਿਓ ਬਾਕੀ ਧਿਆਲਗੜ ਮੈਂ ਖੁਦ ਆ ਰਿਹਾ ਮੈਂ ਨਾਲੇ ਘੁੰਮ ਫਿਰ ਕੇ ਜਾਊਂਗਾ ਨਾਲੇ ਤੁਹਾਡੇ ਘਰ ਦੀਆਂ ਨਿਸ਼ਾਨੀਆਂ ਲੱਭ ਕੇ ਤੁਹਾਨੂੰ ਮੈਂ ਵੀਡੀਓ ਬਣਾ ਕੇ ਭੇਜੂਗਾ ਫਿਰ ਤੁਸੀਂ ਬਜ਼ੁਰਗਾਂ ਨੂੰ ਹਾਂ ਮੈਂ ਆਪਣੇ ਬਜ਼ੁਰਗਾਂ ਨੂੰ ਉਹ ਵੀਡੀਓ ਜਿਹੜੀ ਆ ਉਹਨਾਂ ਨੂੰ ਕੈਨੇਡਾ ਵੀ ਭੇਜਾਂ ਤੇ ਇੱਥੇ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਮੈਂ ਲਾਜ਼ਮੀ ਤੌਰ ਤੇ ਵੀਡੀਓ ਜਿਹੜੀ ਧਿਆਲਗੜ ਦੀ ਦਿਖਾਵਾਂ ਮੇਰੇ ਦਾਦਾ ਜੀ ਇੱਕ ਗੱਲ ਸੁਣਾਉਂਦੇ ਕਿ ਜਿਹਨਾਂ ਮੈਂ ਪਟਵਾਰੀ ਭਰਤੀ ਹੋ ਐਸ ਨੇ 92 ਚੋਂ ਵਫਾ ਤੇ ਕਹਿੰਦੇ ਸਾਨੂੰ ਨਾ ਸਾਈਕਲ ਮਿਲਿਆ ਸੀ ਪਟਵਾਰੀਆਂ ਨੂੰ ਉਦੋਂ ਸਾਈਕਲ ਬੜੀ ਸ਼ੈਅ ਹੁੰਦੇ ਆ ਹਾਂ ਹਾਂ ਬੜੀ ਤੇ ਪੰਜ ਜਮਾਤਾਂ ਪੜੇ ਹੋਏ ਸਨ ਉਦੋਂ ਪੰਜ ਪੜਨੀਆਂ ਬੜੀਆਂ ਹੁੰਦੀਆਂ ਸੀਗੀਆਂ ਕਿ ਪੰਜ ਜਮਾਤਾਂ ਪਾਸ ਕਰ ਲੀਆਂ ਤੇ ਪੰਜ ਜਮਾਤਾਂ ਨੂੰ ਬੜਾ ਨਾ ਇੱਕ ਨਾਮ ਹੁੰਦਾ ਸੀ ਕਿ ਪੰਜ ਜਮਾਤਾਂ ਪਾਸ ਕਰ ਲੀਆਂ ਅੱਜਕੱਲ ਦੀ ਵੀ ਐਮ ਹੀ ਆ ਪੰਜ ਜੀ ਪੀ ਐਮ ਹੀ ਲਾ ਲੋ ਤੁਸੀਂ ਉਦੋਂ ਤੇ ਕਹਿੰਦੇ ਜਦੋਂ ਮੈਂ ਕਿਸੇ ਹਲਕੇ 'ਚ ਮੇਰੀ ਲੱਗੀ ਡਿਊਟੀ ਤੇ ਮੈਂ ਪਟਵਾਰ ਲਈ ਗਿਆ ਨਾ ਤੇ ਕੋਥੇ ਮੈਨੂੰ ਲੋਕਾਂ ਨੇ ਰੋਕ ਲਿਆ ਕਿ ਤੇਰੇ ਕੋਲ ਸਾਈਕਲ ਕਿਉਂ ਹੈ ਤੇ ਉਮਰ ਬਹੁਤ ਛੋਟੀ ਸੀਗੀ ਹਾਂ ਹਾਂ ਉਹਨਾਂ ਦੱਸਿਆ ਮੈਂ ਪਟਵਾਰੀ ਭਰਤੀ ਹੋ ਗਿਆ ਕਿ ਉਹਨਾਂ ਨੇ ਕਿਹਾ ਜੀ ਤੂੰ ਫਿੱਤੇ ਜਿੱਡਾ ਤੇ ਆਫ ਹੈਗਾ ਤੂੰ ਪਟਵਾਰ ਖਰਨਾ ਜਿੱਦਾਂ ਚਲਾਏਗਾ ਤੇ ਪਟਵਾਰੀ ਕਿਦਾਂ ਜਿਹੜਾ ਕਰੇਗਾ ਉਹਨਾਂ ਨੇ ਫਿਰ ਉਹ ਗੱਲ ਸੁਣਾਈ ਸਾਨੂੰ ਨਾ ਕਿ ਇਸ ਵਾਰ ਸਾਈਕਲ ਜਿਹੜਾ ਸੀ ਨਾ ਉਦੋਂ ਸਾਈਕਲ ਦੀ ਬੜੀ ਮਤਲਬ ਅਹਿਮੀਅਤ ਅੱਜਕੱਲ੍ਹ ਦੀ ਫੋਰਚਨਰੀ ਆ ਫਿਰ ਉਤੋਂ ਉਸ ਤੋਂ ਬਾਅਦ ਸਾਡਾ ਘਰ ਜਿਹੜਾ ਇੱਧਰ ਵੀ ਆ ਕੇ ਮਸ਼ਹੂਰ ਹੋਇਆ ਨਾ ਪਟਵਾਰੀਆਂ ਦਾ ਘਰ ਹੀ ਮਸ਼ਹੂਰ ਹੋਇਆ ਪਟਵਾਰੀਆਂ ਦੇ ਘਰ ਤੋਂ ਤੱਲਕ ਕਰਦੇ ਨੇ ਪਟਵਾਰੀ ਕਾਨਦਾਨ ਪਟਵਾਰੀ ਫਿਰ ਪਿੱਛੋਂ ਜਿਹੜਾ ਅੱਜ ਉਹੀ ਚੱਲਿਆ ਆਂਦਾ ਹੈ ਜਿਵੇਂ ਇਥੋਂ ਸਾਡੇ ਦਾਦੀ ਉਹਨਾਂ ਦੇ ਗਏ ਤੇ ਉਹਨਾਂ ਦਾ ਲੰਬੜਦਾਰੀ ਵਜਦਾ ਤੇ ਬੜਾ ਵਧੀਆ ਲੱਗਾ ਬੁੱਟਰ ਸਾਹਿਬ ਪਹਿਲਾਂ ਤੇ ਤੁਹਾਡੇ ਨਾਲ ਮਿਲ ਕੇ ਫਿਰ ਗੱਲਬਾਤ ਕਰਕੇ ਵੀ ਤੁਹਾਡੇ ਤੁਹਾਡਾ ਸੁਭਾਅ ਨਾ ਵਧੀਆ ਤੇ ਦੂਜੀ ਗੱਲ ਇਹ ਵੀ ਮੈਂ ਹੁਣ ਮੇਰੇ ਭੂਆ ਜੀ ਦੇ ਮੁੰਡੇ ਨੂੰ ਭੇਜੂਗਾ ਬਿਲਕੁਲ ਬੁੱਟਰ ਸਾਹਿਬ ਮਿਲਣੇ ਹਾਂ ਇਹ ਸਾਡਾ ਆਪਣਾ ਖਾਨਦਾਨੀ ਹੈ ਬਹੁਤ ਬੜੀ ਖੁਸ਼ੀ ਹੋਈ ਹੈ ਜੀ ਕਿ ਉਹ ਵੀ ਬੁੱਟਰ ਨੇ ਤੇ ਸਾਡੇ ਬੁੱਟਰਾਂ ਨਾਲ ਵੈਸੇ ਵੀ ਲਗਾਓ ਤੇ ਹਰ ਜਗ੍ਹਾ ਤੇ ਹੀ ਹੁੰਦਾ ਵਾ ਲੇਕਿਨ ਪਰ ਆਪਣੀ ਯਾਦ ਨਾਲ ਆਪਣੀ ਦੋਸਤਾਂ ਦੇ ਬੰਦਿਆਂ ਨਾਲ ਬਹੁਤ ਜ਼ਿਆਦਾ ਲਗਾਓ ਜ਼ਿਆਦਾ ਤੇ ਚਲੋ ਜੀ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਆਂ ਤੇ ਇਹ ਜੀ ਸਾਡਾ ਵਲੌਗ ਨਾਲ ਵਿੱਚੇ ਹੀ ਥੋੜੀ ਜੀ ਇੰਟਰਵਿਊ ਵੀ ਹੋ ਗਈ ਕਿਉਂਕਿ ਇੱਥੇ ਮੈਂ ਘੁੰਮਣ ਆਇਆ ਇੱਥੇ ਮੈਂ ਵੇਖਣ ਆਇਆ ਪਾਕਿਸਤਾਨ ਕਿਵੇਂ ਦਾ ਹੈ ਤੇ ਮੈਂ ਆਪਣੇ ਬਜ਼ੁਰਗਾਂ ਦਾ ਪਿੰਡ ਵੇਖਣ ਆਇਆ ਤੇ ਜਦੋਂ ਏਦਾਂ ਮੈਨੂੰ ਕੋਈ ਮਿਲਦਾ ਤਾਂ ਫਿਰ ਮੈਂ ਉਹਨਾਂ ਦੀ ਥੋੜੀ ਬੋਦੀ ਗੱਲਬਾਤ ਵਲੌਗ ਵਿੱਚ ਪਾਉਣਾ ਬਾਕੀ ਮਿਲਦੇ ਆ ਨਵੇਂ ਵਲੌਗ ਦੇ ਨਾਲ ਮੇਰੇ ਵੱਲੋਂ ਪਿਆਰ ਭਰੀ ਸ਼ਸ਼ਟਿ ਗੱਲ